ਜਾਂ ਕੋਈ ਕਵੇ, ਫਿਰ ਅਸੀਂ ਗੱਲ ਸਾਡੇ ਨਾਲ ਫੇਰ ਗੱਲ ਕਰਾਂਗੇ ਜੇ ਅਸੀਂ ਝੂਠੇ ਹੋਈਏ। ਇਹ ਕੋਈ ਪੁੱਛਣਾ ਚਾਹੋ ਸਾਨੂੰ ਦੱਸੋ ਕਿ ਜੋ ਵੀ ਬੰਨ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉਹ 'ਤੇ ਕਰ ਦਿਓ ਤੇ ਉਹ ਵੀ ਕੰਪਲੀਟ ਨਹੀਂ ਹੈਗਾ, ਤੇ ਖੇਤਾਂ ਦਾ ਮੁਆਵਜ਼ਾ ਵੀ ਹਜੇ ਤੱਕ ਸਾਡੇ ਪਿੰਡ ਨੂੰ ਦਸ ਰੁਪਈਏ ਨਹੀਂ ਆ ਰਿਹਾ। ਨਾ ਸੜਕ ਜਿਹੜੀ ਭਾਮ ਤੋਂ ਲੈ ਕੇ ਰੂਪੋਵਾਲ ਤੱਕ, ਜਿਹੜੇ ਐਸ ਡੀ ਓ ਸਾਹਿਬ ਆਏ ਆ, ਐਸ ਡੀ ਐਮ ਸਾਹਿਬ ਆਏ ਆ, ਡਾਕਟਰ ਸ਼ਾਂਤ ਕੁਮਾਰ ਜੀ ਆਏ, ਉਹਨੇ ਕਿਹਾ ਚੌਵੀਆਂ ਘੰਟਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ, ਰਸਤਾ ਚੱਲਦਾ। ਤੀਜੇ ਪਿੰਡ ਬੱਚੇ ਛੱਡਣ ਜਾਂਦੇ ਆ ਤੇ ਹਜੇ ਤੱਕ ਉਹ ਰਸਤਾ ਜਿਹੜਾ ਚਾਲੂ ਵੀ ਨਹੀਂ ਕੀਤਾ। ਉਹ ਵੀ ਅਸੀਂ ਦੋ ਦੋ ਪਿੰਡਾਂ 'ਚ ਘੁੰਮ ਕੇ ਜਾ ਕੇ ਬੱਚੇ ਸਕੂਲੇ ਨੇ ਛੱਡ ਕੇ ਆਉਂਦੇ ਆ, ਬੱਸਾਂ ਦੇ ਵਿੱਚ ਚੜ੍ਹਾ ਕੇ ਆਉਂਦੇ, ਫਿਰ ਲੈ ਕੇ ਆਉਂਦੇ ਆ। ਫਿਰ ਅਸੀਂ ਕਿੱਦਾਂ ਮੰਨੀਏ ਸਰਕਾਰ?
ਕਿੰਨੇ ਏਕੜ ਫਸ
Punjab ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ Hoshiarpur ਦੇ ਕੰਢੀ ਖੇਤਰ ਦੇ ਲੋਕਾਂ ਦਾ ਬੁਰਾ ਹਾਲ ਹੈ। ਜ਼ਮੀਨ ਦੇ ਵਿੱਚ ਤਿੰਨ ਤੋਂ ਚਾਰ ਫੁੱਟ ਰੇਤ ਭਰ ਗਈ ਹੈ। ਇਹ ਤਸਵੀਰਾਂ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਪਿੰਡ ਕੁੱਕੜ ਦੀਆਂ ਨੇ, ਜਿੱਥੇ ਪਿੰਡ ਦੇ ਜੰਗਲ ਦੀ ਤਬਾਹੀ ਨੇ ਪਿੰਡ ਵਾਸੀਆਂ ਦੇ ਖੇਤਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਜਦੋਂ ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਆਪਣਾ ਦੁੱਖ ਦੱਸਿਆ।
ਜਿੱਦਣ ਆਇਆ ਸਰਕਾਰ ਵੱਲੋਂ?
ਇੱਥੋਂ ਨਾ ਜਿੱਦਾਂ ਪਟਵਾਰੀ ਸਾਹਿਬ ਆਏ ਸੀਗੇ, ਇੱਥੇ ਗਿਰਦਾਵਰੀ ਕਰਕੇ ਲੈ ਕੇ ਗਏ ਆ, ਨਰੇਗਾ ਵਾਲੇ ਵੀ ਗਿਰਦਾਵਰੀ ਕਰਕੇ ਲੈ ਕੇ ਗਏ ਆ। ਮੁਆਵਜ਼ਾ ਹਜੇ ਤੱਕ ਕਿਸੇ ਨੂੰ ਵੀ ਦਸ ਰੁਪਈਏ ਵੀ ਨਹੀਂ ਆਏ। ਲਗਭਗ ਸਾਡੇ ਆਹ ਪੱਚੀ ਤੀਹ ਕਿੱਲੇ ਜਿਹੜੇ ਝੋਨੇ ਦੇ ਤਾਂ ਆਹ ਪਪੂਲਰਾਂ 'ਚ ਜਿਹੜੇ ਸੀ, ਇਸੇ ਕੱਦੂਆਂ ਦੀ ਫਸਲ ਸੀਗੀ, ਉਹ ਕੱਦੂ ਵੀ ਹੜ੍ਹ ਹੜ੍ਹ ਕੇ ਦੂਜੇ ਤੀਜੇ ਪਿੰਡ ਦੇ ਵਿੱਚ ਲਗਾਇਆ ਹੋਊਗਾ। ਹਜੇ ਖੇਤਾਂ 'ਚ ਵੀ ਹੁਣ ਵੀ ਫਸੇ ਹੋਏ ਨੜਿਆਂ 'ਚ ਜਿੰਨੇ ਮਰਜ਼ੀ, ਲੇਕਿਨ ਗੌਰਮੈਂਟ ਵੱਲੋਂ ਹਜੇ ਮੁਆਵਜ਼ਾ ਇੱਕ ਰੁਪਈਆ ਨਹੀਂ ਆਇਆ। ਜਿਹੜਾ ਬੰਨ੍ਹ ਦੀ ਕੰਪਲੀਟ ਕਰਨੇ ਲਈ ਡਾਕਟਰ ਸ਼ਾਂਤ ਕੁਮਾਰ ਜੀ ਇੱਥੇ ਆਏ ਸੀ, ਜਿਹੜੇ ਐਮ ਐਲ ਏ ਹਲਕਾ ਸਾਡੇ ਚੱਬੇਵਾਲ ਤੋਂ ਆ, ਤਾਂ ਉਹਨੇ ਸਾਨੂੰ ਇਹ ਕਿਹਾ ਸੀਗਾ ਕਿ ਦਸ ਲੱਖ ਦੇ ਵਿੱਚ ਆਹ ਬੰਨ੍ਹ ਦਾ ਠੇਕਾ ਦਿੱਤਾ ਗਿਆ ਆ, ਇਹ ਪੂਰਾ ਕੰਪਲੀਟ ਕਰਕੇ ਠੇਕੇਦਾਰ ਜਾਊਗਾ। ਉਹ ਜਲੰਧਰ ਦੇ ਠੇਕੇਦਾਰ ਸੀਗੇ, ਤਾਂ ਉਹਨੇ ਠੇਕਾ ਮੂਹਰੇ ਦੇ ਦਿੱਤਾ ਪਜੌੜੇ ਦੇ ਬੰਦਿਆਂ ਨੂੰ। ਜਿਹੜੇ ਪਜੌੜੇ ਦੇ ਬੰਦਿਆਂ ਦੀਆਂ ਦੋ ਜੇਸੀਬੀ ਤੇ ਇੱਕ ਐਕਸਕਾਵੇਟਰ ਸੀਗੀ, ਚਾਰ ਟਰੈਕਟਰ ਸੀਗੇ। ਉਹਨੇ ਆਹ ਜੋ ਲਾਇਆ ਬੰਨ੍ਹ, ਇਹ ਤੁਹਾਡੇ ਸਾਹਮਣੇ ਆ। ਤੇ ਜਿਹੜੇ ਨਰੇਗਾ ਵਾਲੇ ਆ ਉਹ ਭਰ ਰਹੇ ਸੀਗੇ ਥੈਲੇ, ਉਹਨੇ ਪੰਦਰਾਂ ਹਜ਼ਾਰ ਥੈਲਾ ਜਿਹੜਾ ਉਹ ਲਾਇਆ, ਤੇ ਬਾਕੀ ਸਾਡੇ ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਸਹਿਯੋਗ ਦੇ ਨਾਲ ਉਹ ਦਸ ਹਜ਼ਾਰ ਥੈਲਾ ਲਾਇਆ ਗਿਆ। ਜਿਹੜਾ ਪੰਜ ਹਜ਼ਾਰ ਥੈਲਾ ਹੋਰ ਜਿੱਦਾਂ ਮਸ਼ੀਨਾਂ ਨਾਲ ਵੀ ਇੱਦਾਂ ਚੱਕ ਕੇ ਉਹ ਲਾਇਆ। ਹਜੇ ਤੱਕ ਵੀ ਬੰਨ੍ਹ ਪੂਰਾ ਕੰਪਲੀਟ ਨਹੀਂ ਹੈਗਾ। ਠੇਕੇਦਾਰ ਮਸ਼ੀਨਾਂ ਵਿੱਚੋਂ ਚੱਕ ਕੇ ਲੈ ਗਿਆ, ਉਹ ਕਹਿੰਦਾ ਮੈਨੂੰ ਪੇਮੈਂਟ ਨਹੀਂ ਪੂਰੀ ਆਈ। ਉਹ ਕਹਿੰਦਾ ਮੈਨੂੰ ਹਜੇ ਤੱਕ ਤਿੰਨ ਲੱਖ ਰੁਪਈਆ ਆਇਆ। ਜਿਹੜਾ ਹੁਣ ਠੇਕੇਦਾਰ ਜਿਹੜਾ ਠੇਕੇਦਾਰ ਜਲੰਧਰ ਦੇ ਨੇ ਮੂਹਰੇ ਠੇਕਾ ਦਿੱਤਾ ਸੀ, ਉਹ ਪਜੌੜੇ ਦਾ ਸੀਗਾ ਸਤਨਾਮ ਸਿੰਘ, ਜਿਹਦੀਆਂ ਮਸ਼ੀਨਾਂ ਸੀਗੀਆਂ।
ਤੁਸੀਂ ਅ, ਪੂਰੇ ਠੇਕੇ ਦੀ ਗੱਲ ਕੀਤੀ ਤਾਂ ਸ਼ੁਰੂ ਤੋਂ ਠੇਕਾ ਕਿੰਨੇ ਦਾ ਚੜ੍ਹਿਆ ਸੀ?
ਇਹ ਠੇਕਾ ਸਾਨੂੰ ਡਾਕਟਰ ਸ਼ਾਂਤ ਕੁਮਾਰ ਹੁਣੀ ਤਾਂ ਕਿਹਾ ਸੀ ਵੀ ਅਸੀਂ ਦਸ ਲੱਖ ਦਾ ਜਿਹੜਾ ਠੇਕਾ ਆ ਇਹ ਇਸ ਬੰਨ੍ਹ ਦਾ ਦੇ ਦਿੱਤਾ।
ਹੂੰ।
ਹੰਦੋਵਾਲ ਤੋਂ ਇੱਥੇ ਤੱਕ ਜਿੰਨੇ ਵੀ ਕੱਟ ਹੋਊਗੇ, ਕੁਝ ਵੀ ਕੁੱਕੜਾਂ ਦੇ ਬੰਨ੍ਹ ਦਾ ਖਾਸ ਕਰਕੇ ਇਹ ਜਿਹੜਾ ਠੇਕਾ ਅਸੀਂ ਦਸ ਲੱਖ ਦੇ ਵਿੱਚ ਦੇ ਦਿੱਤਾ। ਵੀ ਇਹ ਹੁਣ ਸਾਨੂੰ ਪਤਾ ਨਹੀਂ ਕਿੰਨੇ ਫੁੱਟ ਦਿੱਤੇ, ਕੀ ਕੀਤਾ। ਗਪਾਲੀਆਂ ਦਾ ਸੀਗਾ ਸੱਤਰ ਫੁੱਟ ਤੇ ਆ ਸਾਡਾ ਲਗਭਗ ਢਾਈ ਸੌ ਫੁੱਟ ਸਾਡਾ ਸੀਗਾ। ਹਜੇ ਤੱਕ ਸਾਡਾ ਇਹ ਵੀ ਕੰਪਲੀਟ ਨਹੀਂ ਹੈਗੇ ਤੇ ਉਹਦੇ ਵਿੱਚ ਵੀ ਕੱਟ ਰਹਿੰਦੇ ਕਿੰਨੇ। ਹੁਣ ਜਿਹੜਾ ਠੇਕਾ ਦਿੱਤਾ ਤਾਂ ਚਲੋ ਮੰਨ ਲਓ ਉਹਨੇ ਦਸ ਲੱਖ ਦਾ ਉਹਨਾਂ ਦਾ ਕੰਟਰੈਕਟ ਆ, ਸਾਨੂੰ ਜੋ ਕਿਹਾ ਉਹ ਵੀਡੀਓ ਤੁਸੀਂ ਵੀ ਬਣਾਈ ਹੋਊਗੀ, ਜੋ ਅਸੀਂ ਕਿਹੜਾ ਝੂਠ ਬੋਲਣਾ, ਜਿੰਨਾ ਸਾਨੂੰ ਡਾਕਟਰ ਉਹਨੇ ਕਿਹਾ ਸੀ ਤਾਂ ਉਹ ਤੁਹਾਨੂੰ ਦੱਸ ਰਹੇ ਹਾਂ। ਮੂਹਰੇ ਹੁਣ ਕੰਟਰੈਕਟ ਉਹਨਾਂ ਕੁਛ ਵੀ ਹੋਵੇ, ਠੇਕੇਦਾਰ ਸੀਗਾ ਜਲੰਧਰ ਦਾ, ਉਸ ਠੇਕੇਦਾਰ ਨੇ ਮੂਹਰੇ ਪਜੌੜੇ ਦੇ ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਸੀਗਾ।
ਉਹਦੇ ਸੀਗੇ ਦੋ ਜੇਸੀਬੀਆਂ, ਐਕਸਟਾਵੇਟਰ ਤੇ ਦੋ ਜਿਹੜੀਆਂ ਚਾਰ ਟਰੈਕਟਰ ਸੀਗੇ। ਉਹਨਾਂ ਨੇ ਆ ਬੰਨ ਕੰਪਲੀਟ ਕਰਨ ਨੂੰ ਕਿਹਾ, ਫਿਰ ਉਹ ਵਿੱਚੇ ਛੱਡ ਕੇ ਚਲੇ ਗਏ। ਕਹਿੰਦੇ ਸਾਡਾ ਹਜੇ ਵੀ ਤਿੰਨ ਲੱਖ ਆਇਆ ਤੇ ਜਿਹੜਾ ਹੁਣ ਤੱਕ ਚੁਰਾਸੀ ਹਜ਼ਾਰ ਰੁਪਈਆ ਸਾਡਾ ਉਹਨਾਂ ਵੱਲ ਰਹਿੰਦਾ, ਠੇਕੇਦਾਰ ਸਾਨੂੰ ਪੇਮੈਂਟ ਹੀ ਨਹੀਂ ਦੇ ਰਿਹਾ ਜਿਹੜਾ ਜਲੰਧਰ ਵਾਲਾ, ਤੇ ਅਸੀਂ ਆਹ ਬੰਨ ਅਸੀਂ ਨਹੀਂ ਲਾਉਣਾ ਪੂਰਾ। ਉਹ ਮਸ਼ੀਨਾਂ ਚੱਕ ਕੇ ਚਲੇ ਗਏ।
ਅ, ਜੇਕਰ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਵੜ ਚੁੱਕੀ ਹੈ ਬੰਨ੍ਹ ਟੁੱਟਣ ਦੇ ਨਾਲ, ਉਹ ਰੇਤ ਚੱਕ ਕੇ ਆਪਣੇ ਖੇਤ ਦੇ ਵਿੱਚੋਂ ਵੇਚ ਸਕਦੇ, ਉਹਨਾਂ ਨੂੰ ਕੋਈ ਵੀ ਮਾਈਨਿੰਗ ਅਧਿਕਾਰੀ ਤੰਗ ਨਹੀਂ ਕਰੇਗਾ।
ਹਾਂਜੀ,
ਸੋ ਇਹਦੇ ਨਾਲ ਕੀ ਕਿਸਾਨਾਂ ਨੂੰ ਲਾਭ ਹੋਏਗਾ ਕਿ ਨਹੀਂ?
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ, ਜਿਹੜੀ ਆਹ ਮਾਨ ਸਰਕਾਰ ਇੱਦਾਂ ਕਹਿੰਦੀ, ਅਸੀਂ ਵੀ ਰੋਜ਼ ਵੀਡੀਓ ਸੁਣਦੇ, ਅਸੀਂ ਟੀਵੀ ਵੀ ਦੇਖਦੇ ਹਾਂ, ਮਾਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸੁਣ ਵੀ ਰਹੇ ਅਸੀਂ ਵੀ, ਤੁਸੀਂ ਵੀ, ਲੇਕਿਨ ਅਸੀਂ ਤਾਂ ਫੇਰ ਮੰਨੀਏ ਜੇ ਸਾਡੇ ਪਿੰਡ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਵੀ ਖੇਤਾਂ 'ਚ ਰੇਤਾ ਪਏ ਵਾਲੇ ਨੂੰ ਝੋਨੇ ਦੇ ਵਿੱਚ ਜਿਹੜੀ ਦੱਬ ਹੋਈ ਉਹ ਫਸਲ ਆ, ਜੇ ਦਸ ਰੁਪਈਏ ਵੀ ਮਿਲਦੇ ਹੋਣ, ਜੇ ਸਾਡਾ ਝੂਠ ਹੋਵੇ, ਆ ਮਾਨ ਹੋਣੀ ਵੀ ਸਾਡੇ ਨਾਲ ਡਾਇਰੈਕਟ ਗੱਲ ਕਰਕੇ ਫੋਨ ਕਰਕੇ ਪੁੱਛ ਲੈਣ, ਸਾਡੇ ਨੰਬਰ ਮੌਜੂਦ ਆ, ਵੀਡੀਓ ਬਣਾ ਕੇ ਵੀ ਸੈਂਡ ਕਰ ਦਿਓ। ਜੇ ਇੱਥੇ ਲੱਗਾ ਹੋਵੇ ਜਾਂ ਦੇਖੇ ਜਾਂ ਕੋਈ ਕਵੇ, ਫੇਰ ਅਸੀਂ ਗੱਲ ਸਾਡੇ ਨਾਲ ਫੇਰ ਗੱਲ ਕਰਾਂਗੇ ਜੇ ਅਸੀਂ ਝੂਠੇ ਹੋਈਏ। ਇਹ ਕੋਈ ਪੁੱਛਣਾ ਚਾਹੋ ਸਾਨੂੰ ਦੱਸੋ ਕਿ ਜੋ ਵੀ ਬੰਨ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉਹ 'ਤੇ ਕਰ ਦਿਓ ਤੇ ਉਹ ਵੀ ਕੰਪਲੀਟ ਨਹੀਂ ਹੈਗਾ, ਤੇ ਖੇਤਾਂ ਦਾ ਮੁਆਵਜ਼ਾ ਵੀ ਹਜੇ ਤੱਕ ਸਾਡੇ ਪਿੰਡ ਨੂੰ ਦਸ ਰੁਪਈਏ ਨਹੀਂ ਆ ਰਿਹਾ। ਨਾ ਸੜਕ ਜਿਹੜੀ ਭਾਮ ਤੋਂ ਲੈ ਕੇ ਰੂਪੋਵਾਲ ਤੱਕ, ਜਿਹੜੇ ਐਸ ਡੀ ਓ ਸਾਹਿਬ ਆਏ ਆ, ਐਸ ਡੀ ਐਮ ਸਾਹਿਬ ਆਏ ਆ, ਡਾਕਟਰ ਸ਼ਾਂਤ ਕੁਮਾਰ ਜੀ ਆਏ, ਉਹਨੇ ਕਿਹਾ ਚੌਵੀਆਂ ਘੰਟਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ, ਰਸਤਾ ਚੱਲਦਾ। ਤੀਜੇ ਪਿੰਡ ਬੱਚੇ ਛੱਡਣ ਜਾਂਦੇ ਆ ਤੇ ਹਜੇ ਤੱਕ ਉਹ ਰਸਤਾ ਜਿਹੜਾ ਚਾਲੂ ਵੀ ਨਹੀਂ ਕੀਤਾ। ਉਹ ਵੀ ਅਸੀਂ ਦੋ ਦੋ ਪਿੰਡਾਂ 'ਚ ਘੁੰਮ ਕੇ ਜਾ ਕੇ ਬੱਚੇ ਸਕੂਲੇ ਨੇ ਛੱਡ ਕੇ ਆਉਂਦੇ ਆ, ਬੱਸਾਂ ਦੇ ਵਿੱਚ ਚੜ੍ਹਾ ਕੇ ਆਉਂਦੇ, ਫਿਰ ਲੈ ਕੇ ਆਉਂਦੇ ਆ। ਫਿਰ ਅਸੀਂ ਕਿੱਦਾਂ ਮੰਨੀਏ ਸਰਕਾਰ ਨੂੰ ਵੀ ਜਿੰਨਾ ਚਿਰ ਅਸੀਂ ਕੰਪਲੀਟ ਦੇਵਾਂਗੇ, ਸੜਕ ਕੰਪਲੀਟ ਕਰਤੀ, ਆਹ ਕੀਤਾ।
ਕਿੰਨੇ ਏਕੜ ਫਸ
ਉਹ ਜੇ ਤੁਹਾਨੂੰ ਕੋਈ ਸ਼ੱਕ ਆ, ਵੀਡੀਓ ਬਣਾ ਕੇ ਸਾਰੀ ਉਹਨਾਂ ਨੂੰ ਪਾ ਦਿਓ।
ਫਸਲ ਕਿੰਨੇ ਏਕੜ ਜੇਕਰ ਟੋਟਲ ਦੇਖਿਆ ਜਾਵੇ?
ਫਸਲ ਸਾਡੇ ਪਿੰਡ ਲਗਭਗ ਪੱਚੀ ਕਿੱਲੇ ਆ, ਜਿਹੜੇ ਤੁਹਾਡੇ ਸਾਹਮਣੇ ਰੇਤਾ ਵੀ ਪਿਆ ਝੋਨੇ ਦੇ ਵਿੱਚ ਵੀ, ਤੇ ਆ ਪਪੂਲਰਾਂ 'ਚ ਵੀ ਜਿੱਥੇ ਕੱਦੂਆਂ ਦੀ ਫਸਲ ਸੀਗੀ, ਤੇ ਉਹ ਜਿਹੜੇ ਪਰੇ ਵੀ ਆ ਜਿੰਨਾ ਝੋਨੇ ਦੇ ਲਗਭਗ ਆ ਜਿਹੜੇ ਹੋਣੇ ਆ ਜਾਂ ਅਠਾਈ ਖੇਤ ਉਹ ਹੋਣੇ ਆ, ਉਹ ਵੀ ਸਾਰੇ ਦੱਬੇ ਪਏ ਆ। ਉਹ ਵੀ ਦੇਖ ਲਓ। ਜੇ ਤਾਂ ਅਸੀਂ ਝੂਠ ਬੋਲਦੇ ਹੋਈਏ, ਉਹ ਤੇ ਵੀਡੀਓ ਸਾਹਿਬ ਆ ਜਾਣ, ਐਸ ਡੀ ਐਮ ਸਾਹਿਬ ਆਪਣੇ ਚੈੱਕ ਕਰ ਲੈਣ, ਆ ਪਟਵਾਰੀ ਹੁਣੀ ਗਿਰਦਾਵਰੀ ਕਰ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਆ, ਲੇਕਿਨ ਹਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਇੱਥੇ।
ਠੀਕ।